Welcome to back ਤੇ ਸਵਾਗਤ ਆ ਜੀ ਤੁਹਾਡੇ ਇਸ ਨਵੇਂ vlog ਦੇ ਵਿੱਚ। ਤੇ ਅੱਜ ਆਏ ਹਾਂ ਅਸੀਂ ਆਪਣੇ ਖੇਤਾਂ ਦੇ ਵਿੱਚ ਤੇ ਪੱਠੇ ਬੀਜੇ ਸੀ, ਉਹਨੂੰ ਵੇਖਣਾ ਹੈ ਕਿੰਨੇ ਕੁ ਵੱਡੇ ਹੋਏ। ਨਾਲ ਹੀ ਅਸੀਂ ਇੱਥੇ ਖਾਦ ਖਿਲਾਰੀ ਆ, ਇੱਥੇ ਦੇਖ ਸਕਦੇ ਹੋ ਥੋੜ੍ਹੇ ਥੋੜ੍ਹੇ ਵੱਡੇ ਹੋਏ ਆ ਹਜੇ। ਤੇ ਇੱਧਰ ਕਣਕ ਬੀਜੀ ਹੋਈ ਆ ਜੀ। ਤੇ vlog ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਜੇ ਹੋਰ ਤੁਸੀਂ ਵੱਖ-ਵੱਖ ਤਰ੍ਹਾਂ ਦੇ vlog ਵੇਖਣੇ ਆ ਤੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਤੇ ਇੱਧਰ ਸਾਰੀ ਕਣਕ ਬੀਜੀ ਹੋਈ ਆ ਜੀ। ਜਾਮਨੂੰ ਵੱਲ ਇੱਕ ਜਾਮਨੂੰ ਦਾ ਬੂਟਾ ਵਾ ਤੇ ਇੱਕ ਅਮਰੂਦਾਂ ਦਾ। ਨਾਲ ਹੀ ਘਰ ਦੇ ਵੀ ਨਾਲ ਕਹਿੰਦੇ ਜਾਣਾ ਵਾ, ਮੈਂ ਕਿਹਾ ਚਲੋ ਫਿਰ ਆ ਜਾਓ। ਨਾਲ ਮੰਮੀ ਆਈ ਆ ਮੇਰੀ, ਨਾਲ ਸਿਸਟਰ।
ਕਿੰਨਾ ਸੋਹਣਾ।
ਸਾਗ ਲੈ ਜਾਓ ਇੱਥੋਂ।
ਮੂਲੀਆਂ ਬਹੁਤ ਜ਼ਿਆਦੀਆਂ ਹੋਈਆਂ ਆ, ਮੂਲੀਆਂ ਬਸ ਖਾਣ ਹੀ ਵਾਲੀਆਂ ਵਾ। ਬਹੁਤ ਵਧੀਆ ਹੈ, ਖਾ ਲਓ ਵੀ, ਆ ਜਾਓ।
ਪੈਲੀਆਂ ਦੇ ਵਿੱਚ ਹੀ ਸੀ ਤੇ ਲਾਗੋਂ ਕੁੱਤਾ ਆ ਗਿਆ, ਹੁਣ ਡਰਾਉਣ ਡਿਆ ਵਾ, ਹੁਣ ਇਹਨੂੰ ਭਜਾਉਣਾ ਵਾ। ਵੇਖੋ ਮੇਰੇ ਵੱਲ ਆ ਗਿਆ ਜੀ ਕੁੱਤਾ, ਡਰ ਕੇ ਚਲ ਗਿਆ ਜੀ ਇੱਥੋਂ। ਚਲ ਗਿਆ ਆ ਇੱਥੋਂ। ਤੇ ਹੁਣ ਅਸੀਂ ਚੱਲੇ ਆਂ ਜੀ ਘਰ ਤੇ ਹੁਣ ਮੈਂ ਚੱਲਾਂ ਜੀ ਆਪਣੇ ਮੋਟਰਸਾਈਕਲ ਵੱਲ। ਤੇ ਪਿਛਲੇ vlog ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਇਸ vlog ਨੂੰ ਵੀ ਜ਼ਰੂਰ ਕਰਿਓ। ਤੇ ਹੁਣ ਲੋਹੜੀ ਆਉਣ ਵਾਲੀ ਹੈ ਤੇ ਪਤੰਗਾਂ ਦੇ vlog ਵੀ ਚਾੜਾਂਗੇ, ਕੋਈ ਨਹੀਂ। ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਹੁਣ ਚੱਲਦੇ ਹਾਂ ਜੀ ਘਰ, ਫਿਰ ਵੇਖਦੇ ਹਾਂ ਕੋਈ ਪਤੰਗ ਚੜ੍ਹਦੀ ਹੋਊਗੀ ਤੇ ਫਿਰ ਚੜਾਉਂਦੇ ਹਾਂ ਗੁੱਡੇ। ਤੇ ਇੱਧਰ severage ਵੀ ਆ ਲਾਗੇ। ਤੇ ਬੜੇ ਜਾਣਿਆਂ ਨੂੰ ਲੱਗਦਾ ਵੀ ਇਹ swimming pool ਆ, ਜਿਹੜੇ ਨਵੇਂ ਆਉਂਦੇ ਆ ਨਾ, ਤੇ ਪਰ ਇਹ ਨਹੀਂ, severage ਦਾ ਸਾਰਿਆਂ ਦੇ ਘਰਾਂ ਦਾ ਇਕੱਠਾ ਹੋ ਕੇ ਫਿਰ ਇੱਥੇ ਹੁੰਦਾ। ਤੁਹਾਨੂੰ ਵਿਖਾਲਦੇ ਹਾਂ ਹੁਣ। ਦੇਖੋ ਜੀ, ਘੱਟੋ ਘੱਟ 5-6 ਡੱਬੇ ਬਣੇ ਆ ਜਿਨ੍ਹਾਂ ਦੇ ਵਿੱਚ ਪਾਣੀ ਇਕੱਠਾ ਹੋਇਆ ਵਾ। ਤੁਹਾਨੂੰ ਵਿਖਾਲਦੇ ਹਾਂ ਜੀ। ਚਲੋ ਜੀ, ਹੁਣ ਆਉਂਦੇ ਹਾਂ ਜੀ ਆਪਣੀ ਸੜਕ ਵੱਲ। ਆ ਵੇਖਿਓ ਜੀ।
ਵੇਖੋ ਜੀ, ਬਤਖਾਂ ਬੈਠੀਆਂ ਹੋਈਆਂ ਜੀ। ਵੇਖੋ, ਚਲੋ ਜੀ, ਹੁਣ ਚੱਲਦੇ ਆਂ ਜੀ ਘਰ। ਤੇ vlog ਚੰਗਾ ਲੱਗਾ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਮਿਲਦੇ ਆਂ ਜੀ ਨੈਕਸਟ vlog ਵਿੱਚ। ਅਗਲੇ vlog ਤੱਕ ਤੁਹਾਨੂੰ ਮਿਲਦੇ ਆਂ ਜੀ ਨੈਕਸਟ vlog ਵਿੱਚ।